ਆਪਣਾ ਪਿੰਡ ਕਿਹੜਾ ਜੀ?
ਪੂਰੇ ਜੀ।
ਪੂਰੇ। ਅੱਛਾ ਜੀ, ਤੁਸੀਂ ਇੱਥੇ ਕੀ ਲੈਣ ਆਏ ਸੀ ਭਾਜੀ?
ਤੇਲ ਲੈਣ ਆਏ।
ਤੇਲ ਮਿਲ ਗਿਆ ਤੁਹਾਨੂੰ ਮਹਾਰਾਜ?
ਨਹੀਂ ਮਿਲਿਆ, ਨਹੀਂ।
ਨਹੀਂ ਮਿਲਿਆ?
ਨਹੀਂ ਮਿਲਿਆ।
ਕੀ ਕਾਰਨ ਆ, ਕਿਉਂ ਨਹੀਂ ਮਿਲਿਆ?
ਕਾਰਨ ਇਹੋ ਹੀ ਆ, ਜੰਗ ਦਾ ਹੀ ਭੜਕਣਾ ਜੀ ਪਈ ਆ ਤੇ ਕੱਸ ਜਿਹਾ ਹੋ ਗਿਆ।
ਅੱਛਾ ਜੀ, ਤੇ ਤੇਲ ਹੁਣ ਤੁਹਾਨੂੰ ਕੀ ਆਂਦੇ ਤੇਲ ਵਾਲੇ ਜੀ?
ਹੁਣ ਬੰਦ ਹੋ ਗਿਆ ਤੇਲ, ਆਂਦੇ ਨਹੀਂ ਮਿਲਣਾ ਅਜੇ।
ਅੱਛਾ ਜੀ, ਤੇ ਕ- ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ? ਤੁਸੀਂ ਕਦੋਂ ਦੇ ਆਏ ਸੀ ਇੱਥੇ ਆ?
ਕਾਰਨ ਬਾਰਡਰ ਦਾ ਇਹੋ ਜੰਗ ਦਾ ਹੀ ਮਾਹੌਲ ਜਿਹਾ ਕਰਕੇ ਤੇ ਹੁਣ ਤੇਲ ਲੈ ਲੂ ਗਏ, ਬੜੇ ਦੁਨੀਆ ਲੈ ਗਈ ਆ।
ਅੱਛਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਮਤਲਬ ਕਿ ਡਰੇ ਫਿਰਦੇ ਨੇ ਕਾਫੀ?
ਨਾ ਡਰਨ, ਸ਼ਾਂਤੀ ਰੱਖਣ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਹੀ ਕਰੂ।
ਗੁਰਪ੍ਰੀਤ ਸਿੰਘ ਵੀਰ ਜੀ।
ਤੇ ਵੀਰ ਜੀ, ਆਪਾਂ ਜਿਹੜਾ ਪੰਪ ਇਹ ਕਿੱਥੋਂ ਬੰਦ ਕੀਤਾ ਹੈ ਆਪਣਾ?
ਵੀਰ ਜੀ, ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ।
ਅੱਛਾ ਜੀ, ਸ਼ਾਰਟ ਦਾ ਕਾਰਨ ਕੀ ਹੈ ਜੀ?
ਲੋਕਾਂ ਨੇ ਗਾਹ ਪਾਤਾ ਜੀ।
ਅੱਛਾ ਜੀ, ਇਹ ਲੋਕਾਂ ਨੇ ਕਾਹਦਾ ਕਿਸ ਮਾਹੌਲ ਤੇ ਯਾਨੀ ਕਿ ਗਾਹ ਪਾਤਾ, ਇਹ ਕਿਸ ਡਰ ਤੋਂ ਗਾਹ ਪਾਤਾ ਲੋਕਾਂ ਨੇ?
ਜੰਗ ਦੇ ਡਰ ਤੋਂ।
ਜੰਗ ਦੇ ਡਰ ਤੋਂ?
ਹਾਂਜੀ।
ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਦਾ ਪੈ ਗਿਆ ਹੈ ਜੀ?
ਹਾਂਜੀ, ਪੈ ਗਿਆ ਜੀ।
ਕਿਹੜਾ ਪੰਪ ਹੈਗਾ ਵਾ? ਕਿਹੜੀ ਜਗ੍ਹਾ?
ਇੰਡੀਅਨ ਆਇਲ ਜੀ।
ਕਿਹੜੀ ਜਗ੍ਹਾ ਤੇ?
ਪੂਰਾ ਕੋਨਾ।
ਇਹ ਜਨਰੇਟਰਾਂ ਵਾਸਤੇ, ਪਾਣੀ ਵਾਸਤੇ। ਆਪਾਂ ਨੂੰ ਪਾਣੀ ਤੋਂ ਤੰਗੀ ਆਊਗੀ ਨਾ ਤੇ ਤੇਲ ਹੋਊਗਾ, ਜਨਰੇਟਰ ਚਲਾਵਾਂਗੇ, ਪਾਣੀ ਭਰ ਸਕਦੇ ਹਾਂ।
ਆਪਣਾ ਕਿਹੜਾ ਪਿੰਡ ਆਪਣਾ ਜੀ?
ਆਪਣਾ ਮਹਿਦੀਪੁਰ।
ਮਹਿਦੀਪੁਰ।
ਕਈਆਂ ਦਾ ਕਹਿਣਾ ਕਿ ਜੰਗ ਦਾ ਮਤਲਬ ਕਿ ਮਾਹੌਲ ਹੈ ਤਾਂ ਕਰਕੇ।
ਜੰਗ ਦਾ ਤਕਰੀਬਨ ਤਾਂ ਸਾਰਿਆਂ ਨੂੰ ਆਪੋ ਆਪਣੇ ਵਾਸਤੇ ਲੋੜ ਹੀ ਲੋੜ ਹੀ ਆ। ਮੰਨ ਲਓ ਕਿਸੇ ਕੋਲ ਬੱਤੀ ਵਾਧੂ ਨਹੀਂ ਆ ਤੇ ਆਖਰ ਪਾਣੀ ਦੀ ਲੋੜ ਹੀ ਆ। ਜ਼ਰੂਰੀ ਨਹੀਂ ਗਾ ਕੋਈ ਪੈਲੀ ਵਾਹੁਣ ਵਾਸਤੇ, ਕੋਈ ਭੱਜਣ ਵਾਸਤੇ ਪਾਉਣ ਦਿਆ ਵਾ, ਪਾਣੀ ਵਾਸਤੇ ਵੀ ਆ। ਪਾਣੀ ਦੀ ਆਪਾਂ ਨੂੰ ਜ਼ਰੂਰ ਲ- ਮਤਲਬ ਲੋੜ ਪੈ ਸਕਦੀ ਹੈ। ਹਾਂ, ਇਹ ਮੇਨ ਚੱਕਰ ਪਾਣੀ ਦਾ ਹੀ ਆ, ਕਿਉਂਕਿ ਗੁਰੂ ਘਰ ਲਾਵਾਂਗੇ ਤੇ ਜਿੱਥੇ ਮਰਜ਼ੀ ਸਾਂਝੇ ਥਾਂ ਮੋਟਰ ਚੱਲੂਗੀ, ਪਾਣੀ ਭਰ ਕੇ ਪੀ ਸਕਦੇ ਹਾਂ।
ਕੀ ਹੈ ਜੀ?
ਮੇਰਾ ਨਾਮ ਜੀ ਸਬ ਇੰਸਪੈਕਟਰ ਬਿਕਰਮਜੀਤ ਸਿੰਘ।
ਹਾਂਜੀ ਹਾਂਜੀ।
ਮੈਂ ਖੇਮਕਰਨ ਥਾਣੇ ਵਿੱਚ ਐਡੀਸ਼ਨਲ ਐਸਐਚਓ ਲੱਗਾ ਜੀ।
ਆ ਪੰਪਾਂ ਤੇ ਕਾਫੀ ਭੀੜਾਂ ਲੱਗੀਆਂ ਹੋਈਆਂ ਵਾ, ਕੀ ਕਾਰਨ ਹੈ?
ਪੰਪਾਂ ਤੇ ਵੇਖੋ ਜੀ, ਅਸੀਂ ਵੀ ਰੋਜ਼ ਜਾਂਦੇ ਹਾਂ ਪੱਟੀ ਜੇਲ੍ਹ 'ਚ ਜਾਂ ਕਿਤੇ ਵੀ ਅਸੀਂ ਜਾਂਦੇ ਹਾਂ ਤੇ ਅਸੀਂ ਦਸ ਲੀਟਰ, ਪੰਜ ਲੀਟਰ ਤੇਲ ਰੋਜ਼ ਪਵਾ ਕੇ ਜਾਂਦੇ ਹਾਂ।
ਅੱਛਾ।
ਬਟ ਅੱਜ ਵੀ ਅਸੀਂ ਹੁਣ ਹੀ ਆਣ ਕੇ ਦੇਖਿਆ ਕਿ ਇੱਥੇ ਘੱਟ ਤੋਂ ਘੱਟ ਦਸ ਬਾਰਾਂ ਟਰੈਕਟਰ ਖੜੇ ਆ, ਮੋਟਰਸਾਈਕਲ ਗੱਡੀਆਂ ਖੜੀਆਂ ਵਾ ਤੇ ਅਸੀਂ ਵੀ ਗੱਡੀ ਲਾਈਨ ਚਲਾਤੀ ਆ।
ਹਾਂਜੀ।
ਲੋਕਾਂ ਦੇ ਮਨ ਦੇ ਵਿੱਚ ਇਹ ਦਹਿਸ਼ਤ ਬਣ ਗਈ ਆ ਕਿ ਪਤਾ ਨਹੀਂ ਜੰਗ ਲੱਗ ਜਾਣਾ, ਮੁੜ ਕੇ ਤੇਲ ਮਿਲਣਾ ਨਹੀਂ ਮਿਲਣਾ। ਕਰਿਆਨੇ ਵਾਲੀਆਂ ਦੁਕਾਨਾਂ ਤੇ ਵੀ ਭੀੜ ਪਈ ਆ, ਪੈਟਰੋਲ ਪੰਪਾਂ ਤੇ ਵੀ ਭੀੜ ਪਈ ਆ, ਹੋਰ ਵੀ ਕਈ ਦੁਕਾਨਾਂ ਤੇ ਵੇਖਿਆ ਵਾ, ਮਤਲਬ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਹੋ ਰਹੇ ਆ। ਸਿਰਫ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਆ ਤੇ ਬਾਕੀ ਚਲੋ ਅਜੇ ਤੇ ਤਿਆਰੀ ਚੱਲ ਰਹੀ ਆ, ਜੰਗ ਦਾ ਕੋਈ ਜ਼ਰੂਰੀ ਥੋੜ੍ਹਾ ਵੀ ਜੰਗ ਲੱਗਣੀ ਆ, ਇਸ ਕਰਕੇ ਦਹਿਸ਼ਤ ਬਣੀ ਲੋਕਾਂ ਦੇ ਮਨਾਂ 'ਚ।
ਇਸ ਏਅਰ ਸਟ੍ਰਾਈਕ ਹੋਇਆ ਜਿਵੇਂ ਪਾਕਿਸਤਾਨ ਤੇ ਕੀਤਾ, ਨੌ ਜਗ੍ਹਾ ਤੇ ਹਮਲਾ ਕੀਤਾ ਵਾ, ਕਿ ਲੋਕਾਂ ਨੂੰ ਲੱਗਦਾ ਕਿ ਉਹ ਵਾਪਸ ਮਤਲਬ ਕਿ ਉਹ ਹਮਲਾ ਕਰ ਸਕਦਾ ਵਾ, ਤਾਂ ਹੀ ਮਤਲਬ ਕਿ ਇਹ ਤੇਲ ਪਵਾਈ ਜਾ ਰਹੇ ਜਾਂ?
ਦੇਖੋ ਜੀ, ਇਹ ਲੋਕਾਂ ਨੇ ਤੇ ਵੇਖੋ ਵੇਖੀ ਜਾਂ ਇੱਕ ਦੂਜੇ ਦੇ ਕਹਿਣ ਕਵਾਉਣ ਤੇ ਕਰੀ ਜਾਂਦੇ ਆ। ਬਾਕੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਹਮਲਾ ਕਰਨਗੇ ਜਾਂ ਇਧਰੋਂ ਕੋਈ ਲੜਾਈ ਲੱਗੂਗੀ, ਕੋਈ ਜ਼ਰੂਰੀ ਨਹੀਂਗਾ।
ਠੀਕ ਹੈ, ਮਿਹਰਬਾਨੀ।
ਹਾਂਜੀ, ਕੀ ਨਾ ਭਾਈ?
ਗੁਰਬੀਰ ਸਿੰਘ ਜੀ। ਗੁਰਬੀਰ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਗਜਲ ਗਜਲ।
ਕੀ ਗੱਲ ਹੈ ਮਤਲਬ ਕਿ ਇੱਥੇ ਮਤਲਬ ਕਿ ਕਾਫੀ ਮਤਲਬ ਕਿ
ਉਹ ਨਹੀਂ ਹਾਲੀ ਮਾਹੌਲ ਤੇ ਸਹੀ ਹੈਗਾ ਵਾ, ਬਾਕੀ ਤੇਲ ਦਾ ਮਾਹੌਲ ਖਰਾਬ ਹੀ ਆ, ਤੇਲ ਪਾਉਣ ਡਏ।
ਤੇ ਇੰਨੀਆਂ ਪੰਪਾਂ ਤੇ ਜਿਹੜੀ ਭੀੜ ਪੈ ਗਈ, ਇਹ ਕਾਹਦੇ ਤੋਂ ਪਈ ਹੈ ਇੰਨੀ ਜੀ?
ਤੇਲ ਤੋਂ ਸਾਰੀ ਇਹ ਇਦਾਂ ਹੀ ਵੇਖੋ ਵੇਖੀ ਪੈ ਗਿਆ ਕੰਮ ਤੇ।
ਅੱਗੇ ਕਦੀ ਮੈਂ
ਹਾਂ, ਹਾਲੇ ਤੇ ਕੋਈ ਨਹੀਂ, ਵੈਸੇ ਕਿਰਪਾ ਹੀ ਆ ਮਹਾਰਾਜ ਦੀ, ਬਾਕੀ ਕੋਈ ਚੱਕਰ ਨਹੀਂ ਹਾਲੀ।
ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ?
ਨਹੀਂ, ਪਿੰਡ 'ਚ ਨਹੀਂ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ, ਆਪਣੇ ਆਪਣੇ ਵਧੀਆ ਸੇਫਲੀ ਹਾਲੀ ਕੰਮ ਤੇ ਬਹੁਤ ਵਧੀਆ ਹਾਲੀ।